ਹਾਲੇਲੂਇਆ। ਅਸੀਂ ਦੇਖਦੇ ਹਾਂ ਉਤਪਤੀ ਕਿਤਾਬ ਉਹਦਾ ਸੰਤਾਲੀ ਨੰਬਰ ਅਧਿਆਏ ਔਰ ਉਹਦੀ ਸਤਾਈ ਨੰਬਰ ਪੰਕਤੀ ਕਹਿੰਦਾ, ਤਾਂ ਇਜ਼ਰਾਈਲੀ ਮਿਸਰ ਦੀ ਧਰਤੀ ਅਰਥਾਤ ਗੋਸ਼ਨ ਦੀ ਧਰਤੀ ਵਿੱਚ ਰਹੇ ਔਰ ਉਹਨਾਂ ਨੇ ਉੱਥੇ ਮਿਲਖ ਪ੍ਰਾਪਤ ਕੀਤੀ ਅਤੇ ਉੱਥੇ ਉਹ ਬਹੁਤ ਹੀ ਫਲੇ ਅਰ ਵਧੇ। ਹਾਲੇਲੂਇਆ। ਇਜ਼ਰਾਈਲੀ ਗੋਸ਼ਨ ਦੇ ਵਿੱਚ ਰਹੇ, ਉੱਥੇ ਉਹਨਾਂ ਨੇ ਮਿਲਖ ਪ੍ਰਾਪਤ ਕੀਤੀ। ਅਗਰ ਤੁਸੀਂ ਪਰਮੇਸ਼ਵਰ ਦੇ ਵਿੱਚ ਰਹੋਗੇ, ਪਰਮੇਸ਼ਵਰ ਦੇ ਵਿੱਚ ਰਹਿਣਾ ਹੀ ਗੋਸ਼ਨ ਦੇ ਵਿੱਚ ਰਹਿਣਾ ਹੈ। ਅੱਜ ਸਾਨੂੰ ਜੀਓਗ੍ਰਾਫਿਕਲੀ ਮਿਸਰ ਦੇ ਵਿੱਚ ਜਾ ਕੇ ਗੋਸ਼ਨ ਵਿੱਚ ਵਸਣ ਦੀ ਜ਼ਰੂਰਤ ਨਹੀਂ ਹੈ। ਭੂਗੋਲਿਕ ਤੌਰ ਤੇ ਸਾਨੂੰ ਗੋਸ਼ਨ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ। ਅਸੀਂ ਆਤਮਿਕ ਰੀਤੀ ਨਾਲ ਗੋਸ਼ਨ ਦੇ ਵਿੱਚ ਹੋਣਾ ਹੈ। ਅਗਰ ਅਸੀਂ ਪਰਮੇਸ਼ਵਰ ਦੇ ਵਚਨ ਵਿੱਚ ਆ ਤਾਂ ਅਸੀਂ ਗੋਸ਼ਨ ਦੇ ਵਿੱਚ, ਅਗਰ ਅਸੀਂ ਪਰਮੇਸ਼ਵਰ ਦੇ ਹੁਕਮਾਂ ਦੇ ਵਿੱਚ ਆ, ਆਗਿਆਕਾਰੀ ਦੇ ਵਿੱਚ ਆ, ਤਾਂ ਅਸੀਂ ਗੋਸ਼ਨ ਦੇ ਵਿੱਚ ਆ। ਔਰ ਜਿਹੜੇ ਵੀ ਗੋਸ਼ਨ ਦੇ ਵਿੱਚ ਆ, ਕਹਿੰਦਾ ਉਹ ਵਧੇ, ਉਹਨਾਂ ਨੇ ਮਿਲਖ ਪ੍ਰਾਪਤ ਕੀਤੀ। ਇਜ਼ਰਾਈਲ ਦੀ ਇਜ਼ਰਾਈਲੀ ਮਿਸਰ ਦੀ ਧਰਤੀ ਅਰਥਾਤ ਗੋਸ਼ਨ ਦੀ ਧਰਤੀ ਵਿੱਚ ਰਹੇ ਔਰ ਉਹਨਾਂ ਨੇ ਉੱਥੇ ਮਿਲਖ ਪ੍ਰਾਪਤ ਕੀਤੀ ਅਤੇ ਉੱਥੇ ਉਹ ਬਹੁਤ ਹੀ ਫਲੇ। ਏਦਾਂ ਨਹੀਂ ਲਿਖਿਆ ਫਲੇ, ਕਹਿੰਦਾ ਬਹੁਤ ਹੀ, ਮਤਲਬ ਕਿ ਐਕਸਟਰਾ ਆਰਡੀਨਰੀ, ਸਧਾਰਨ ਨਾਲੋਂ ਜ਼ਿਆਦਾ, ਬਹੁਤ ਹੀ ਫਲੇ ਅਰ ਵਧੇ। ਮੈਂ ਤੁਹਾਨੂੰ ਕਹਿੰਨੀ ਆ, ਪਰਮੇਸ਼ਵਰ ਦੀ ਦਾਸੀ ਹੋਣ ਦੇ ਅਧਿਕਾਰ ਤੇ ਇਖਤਿਆਰ ਦੇ ਨਾਲ ਤੁਹਾਡੇ ਉੱਤੇ ਬਰਕਤ ਬੋਲਦੀ ਆ। ਅਗਰ ਤੁਸੀਂ ਪਰਮੇਸ਼ਵਰ ਦੇ ਵਿੱਚ ਪੂਰੇ ਮਨ ਨਾਲ ਬਣੇ ਰਹੋਗੇ, ਤੁਸੀਂ ਬਹੁਤ ਹੀ ਵਧੋਗੇ, ਬਹੁਤ ਹੀ ਫਲੋਗੇ ਔਰ ਧਰਤੀ ਨੂੰ ਭਰ ਦਿਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸੱਚਮੁੱਚ ਮੈਂ ਫਿਰ ਤੋਂ ਇਹ ਕਹਿੰਨੀ ਆ ਕਿ ਤੁਸੀਂ ਬਹੁਤ ਹੀ ਵਧੋਗੇ, ਬਹੁਤ ਹੀ ਫਲੋਗੇ ਔਰ ਇਸ ਧਰਤੀ ਨੂੰ ਭਰ ਦਿਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਤੁਸੀਂ ਮਿਲਖ ਨੂੰ ਪ੍ਰਾਪਤ ਕਰਨ ਵਾਲੇ ਆ। ਹਾਲੇਲੂਇਆ। ਤੁਸੀਂ ਨਵੀਆਂ ਬਰਕਤਾਂ ਨੂੰ ਆਪਣੇ ਜੀਵਨ ਵਿੱਚ ਗ੍ਰਹਿਣ ਕਰ ਰਹੇ ਆ। ਨਵੀਆਂ ਬਰਕਤਾਂ ਤੁਹਾਡੇ ਜੀਵਨ ਦੇ ਵਿੱਚ ਆ ਰਹੀਆਂ ਆ। ਮੈਂ ਤੁਹਾਨੂੰ ਕਹਿੰਨੀ ਆ, ਰਿਸੀਵ ਕਰੋ। ਜਿਹੜੀਆਂ ਚੀਜ਼ਾਂ ਲਈ ਤੁਸੀਂ ਤਰਸਦੇ ਸੀ, ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲ ਰਹੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਅੱਜ ਉਹ ਦਿਨ ਆ ਕਿ ਇਹ ਬਰਕਤਾਂ ਤੁਹਾਡੇ ਉੱਤੇ ਆ ਜਾਣ। ਹਾਲੇਲੂਇਆ, ਹਾਲੇਲੂਇਆ। ਬੋਲੋ, ਬਰਕਤਾਂ ਮੇਰੇ ਉੱਤੇ ਆ ਰਹੀਆਂ ਹਨ। ਉਹ ਬਰਕਤਾਂ ਜਿਹੜੀਆਂ ਪਿਛਲੇ ਦਸ ਸਾਲਾਂ ਤੋਂ ਰੁਕੀਆਂ ਹੋਈਆਂ ਸੀ, ਅੱਜ ਮੇਰੇ ਉੱਤੇ ਆ ਰਹੀਆਂ ਹਨ। ਅੱਜ ਮੈਂ ਉਹਨਾਂ ਬਰਕਤਾਂ ਨੂੰ ਲੈ ਰਿਹਾ ਹਾਂ। ਮੈਂ ਗੋਸ਼ਨ ਦੇ ਵਿੱਚ ਹਾਂ ਔਰ ਇਹ ਧਰਤੀ ਮੇਰੇ ਲਈ ਉਪਜਾਊ ਧਰਤੀ ਹੈ। ਮੈਂ ਬਹੁਤ ਵਧ ਰਿਹਾ ਹਾਂ, ਮੈਂ ਬਹੁਤ ਫਲ ਰਿਹਾ ਹਾਂ ਔਰ ਮੈਂ ਧਰਤੀ ਨੂੰ ਭਰ ਰਿਹਾ ਹਾਂ। ਮੈਂ ਧਰਤੀ ਦੇ ਚੰਗੇ ਪਦਾਰਥਾਂ ਨੂੰ ਖਾ ਰਿਹਾ ਹਾਂ ਔਰ ਧਰਤੀ ਦੀ ਚਿਕਨਾਈ ਦੇ ਨਾਲ ਰੱਜ ਰਿਹਾ ਹਾਂ। ਮੇਰੇ ਬੱਚੇ ਗੋਸ਼ਨ ਦੇ ਵਿੱਚ ਹਨ, ਮੇਰਾ ਮਾਲ ਡੰਗਰ ਗੋਸ਼ਨ ਦੇ ਵਿੱਚ ਹੈ, ਮੇਰਾ ਘਰਾਣਾ ਗੋਸ਼ਨ ਦੇ ਵਿੱਚ ਹੈ, ਮੇਰੇ ਸੰਗੀ ਸਾਥੀ ਗੋਸ਼ਨ ਵਿੱਚ ਹਨ। ਮੈਂ ਜਿਨ੍ਹਾਂ ਨੂੰ ਵੀ ਸੁਨੇਹਾ ਭੇਜ ਰਿਹਾ ਹਾਂ, ਉਹ ਸਭ ਗੋਸ਼ਨ ਦੇ ਵਿੱਚ ਆ ਰਹੇ ਹਨ। ਹਾਲੇਲੂਇਆ, ਹਾਲੇਲੂਇਆ। ਸੱਚਮੁੱਚ ਅੱਜ ਤੁਹਾਡੇ ਉੱਤੇ ਵੱਡੀ ਆਸ਼ੀਸ਼ ਆ ਰਹੀ ਹੈ। ਮੈਂ ਕਹਿੰਨੀ ਆਉਣ ਵਾਲਾ ਸੰਡੇ ਜ਼ਬਰਦਸਤ ਗਵਾਹੀਆਂ ਦਾ ਸੰਡੇ ਹੋਊਗਾ। ਵੱਡੀਆਂ ਬਰਕਤਾਂ ਦੀਆਂ ਗਵਾਹੀਆਂ ਆਉਣਗੀਆਂ। ਤੁਹਾਡੇ ਵਿੱਚੋਂ ਬਹੁਤ ਸਾਰੇ ਨਵੇਂ ਨਵੇਂ ਸੰਦਾਂ ਦੀਆਂ ਗਵਾਹੀਆਂ ਦੇਣਗੇ, ਨਵੀਆਂ ਗੱਡੀਆਂ ਦੀਆਂ ਗਵਾਹੀਆਂ ਦੇਣਗੇ, ਨਵੇਂ ਘਰਾਂ ਦੀਆਂ ਗਵਾਹੀਆਂ ਦੇਣਗੇ, ਬਹੁਤ ਸਾਰੀਆਂ ਵੀਜ਼ਿਆਂ ਦੀਆਂ ਗਵਾਹੀਆਂ ਆਉਣਗੀਆਂ ਔਰ ਗੋਸ਼ੇਨ ਦੇ ਅੰਦਰ ਤੁਹਾਡਾ ਜੀਵਨ ਵੀ ਬਦਲ ਜਾਏਗਾ। ਤੁਸੀਂ ਪਾਪ ਵਿੱਚੋਂ ਬਾਹਰ ਆ ਜਾਓਗੇ, ਕਿਉਂਕਿ ਗੋਸ਼ਨ ਦੇ ਬਾਹਰ ਪਾਪ ਆ। ਤੁਸੀਂ ਗੋਸ਼ਨ ਦੇ ਵਿੱਚ ਆ ਰਹੇ ਹੋ, ਮਤਲਬ ਪਾਪ ਚੋਂ ਤੁਸੀਂ ਬਾਹਰ ਆ ਰਹੇ ਹੋ। ਤੁਸੀਂ ਬੁਰੀਆਂ ਆਦਤਾਂ ਵਿੱਚੋਂ ਬਾਹਰ ਆ ਰਹੇ ਹੋ, ਤੁਸੀਂ ਅਣ ਆਗਿਆਕਾਰੀ ਦੇ ਵਿੱਚੋਂ ਬਾਹਰ ਆ ਰਹੇ ਹੋ। ਤੁਹਾਡੇ ਬੱਚੇ ਗੋਸ਼ਨ 'ਚ ਆ ਚੁੱਕੇ ਆ, ਮਤਲਬ ਕਿ ਉਹ ਹਰ ਬੁਰਾਈ ਵਿੱਚੋਂ ਬਾਹਰ ਆ ਚੁੱਕੇ ਆ, ਹਰ ਪਾਪ ਵਿੱਚੋਂ ਬਾਹਰ ਆ ਚੁੱਕੇ ਆ, ਬੁਰੀ ਸੰਗਤ ਵਿੱਚੋਂ ਬਾਹਰ ਆ ਚੁੱਕੇ ਆ, ਹਰ ਨਸ਼ਿਆਂ ਵਿੱਚੋਂ ਬਾਹਰ ਆ ਚੁੱਕੇ ਆ। ਉਹ ਤੁਹਾਡੇ ਨਾਲ ਤੁਹਾਡੇ ਪਰਮੇਸ਼ਵਰ ਦੀ ਮਹਿਮਾ ਕਰਨਗੇ। ਹਾਲੇਲੂਇਆ, ਆਮੇਨ, ਆਮੇਨ, ਹਾਲੇਲੂਇਆ। ਆਓ ਅਸੀਂ ਦੇਖਦੇ ਹਾਂ ਉਤਪਤ ਦੀ ਕਿਤਾਬ, ਉਹਦਾ ਪੰਤਾਲੀ ਨੰਬਰ ਅਧਿਆਏ ਔਰ ਉਹਦੀ ਅਸੀਂ ਅਠਾਰਾਂ ਨੰਬਰ ਪੰਕਤੀ, ਇਹਨੂੰ ਇੱਕ ਵਾਰੀ ਫਿਰ ਤੋਂ ਦੇਖਦੇ ਹਾਂ। ਤੁਸੀਂ ਇਸ ਪੰਕਤੀ ਨੂੰ, ਮੈਂ ਤਾਂ ਦੁਬਾਰਾ ਪੜ੍ਹਨ ਲੱਗੀ, ਤੁਸੀਂ ਇਸ ਪੰਕਤੀ ਨੂੰ ਆਪਣੇ ਘਰ ਵਿੱਚ ਲਿਖ ਕੇ ਲਾ ਲੈਣਾ। ਹਾਲੇਲੂਇਆ। ਅਤੇ ਆਪਣੇ ਪਿਤਾ ਅਤੇ ਆਪਣੇ ਘਰਾਣੇ ਨੂੰ ਲੈ ਕੇ ਮੇਰੇ ਕੋਲ ਆ ਜਾਓ ਔਰ ਮੈਂ ਤੁਹਾਨੂੰ ਮਿਸਰ ਦੇਸ਼ ਦੇ ਪਦਾਰਥ ਦੇਵਾਂਗਾ ਔਰ ਤੁਸੀਂ ਦੇਸ਼ ਦੀ ਚਿਕਨਾਈ ਖਾਓਗੇ। ਹਾਲੇਲੂਇਆ। ਤੁਹਾਨੂੰ ਸ਼ੁਰੂ ਵਿੱਚ ਹੀ ਇਹ ਕਿਹਾ ਗਿਆ ਸੀ ਕਿ ਨੈਕਸਟ ਸੰਡੇ ਤੁਹਾਡੇ ਨਾਲ ਤੁਹਾਡੇ ਬੱਚੇ ਆ ਰਹੇ ਆ। ਹਾਲੇਲੂਇਆ। ਤੁਸੀਂ ਆਪਣੇ ਬਜ਼ੁਰਗਾਂ ਨੂੰ ਵੀ ਅਗਲੇ ਸੰਡੇ ਲੈ ਕੇ ਆਉਣਾ ਆ ਔਰ ਤੁਸੀਂ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਉਣਾ ਆ। ਜੋ ਤੁਹਾਡੇ ਮਾਲ ਡੰਗਰ ਦੁੱਧ ਦਿੰਦੇ ਆ, ਤੁਸੀਂ ਉਸ ਦੁੱਧ ਨੂੰ ਵੀ ਪਰਮੇਸ਼ਵਰ ਦੇ ਘਰ ਵਿੱਚ ਲੈ ਕੇ ਆਉਣਾ ਹੈ। ਹਾਲੇਲੂਇਆ। ਇੱਕ ਰੀਜ਼ਨ ਆ ਇਹ, ਇਹਦਾ ਇੱਕ ਰੀਜ਼ਨ ਆ। ਕੁਝ ਚੀਜ਼ਾਂ ਆ ਜਿਹੜੀਆਂ ਵਿਵਸਥਾ ਦੇ ਅਕੋਰਡਿੰਗਲੀ ਹੀ ਕੰਮ ਕਰਦੀਆਂ ਆ। ਕਈ ਵਾਰੀ ਪਰਮੇਸ਼ਵਰ ਨੇ ਸਾਨੂੰ ਬਰਕਤਾਂ ਦਿੱਤੀਆਂ, ਅਸੀਂ ਉਹਨਾਂ ਬਰਕਤਾਂ ਨੂੰ ਗੋਸ਼ਨ ਦੇ ਬਾਹਰ ਹੀ ਰੱਖਦੇ ਆ, ਮਤਲਬ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਨਹੀਂ ਲੈ ਕੇ ਆਉਂਦੇ। ਤੁਸੀਂ ਉਹਨਾਂ ਚੀਜ਼ਾਂ ਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਉਣਾ ਤਾਂ ਜੋ ਉਹ ਵਧਣ।
ਜਿਹੜੇ ਚਾਹੁੰਦੇ ਕਿ ਉਹਨਾਂ ਦੇ ਘਰਾਂ ਦੇ ਵਿੱਚ ਲਵੇਰਾ ਵਧੇ, ਉਹ ਜਿੰਨਾ ਲਵੇਰਾ ਐਤਵਾਰ ਦਾ ਮਾਰਨਿੰਗ ਟਾਈਮ ਦਾ ਹੁੰਦਾ ਨਾ, ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਲੈ ਕੇ ਆਇਆ ਕਰੋ। ਤੁਸੀਂ ਦੇਖਿਓ ਕਿਵੇਂ ਤੁਹਾਡੇ ਘਰਾਂ ਦੇ ਵਿੱਚ ਦੁੱਧ ਦੀਆਂ ਲਹਿਰਾਂ ਬਣਨਗੀਆਂ, ਤੁਹਾਡੇ ਘਰ ਦੇ ਵਿੱਚ ਲਵੇਰਾ ਵਧੂਗਾ, ਮਾਲ ਡੰਗਰ ਵਧੂਗਾ। ਹਾਲੇਲੂਇਆ। ਅਗਰ ਤੁਸੀਂ ਕਿਸਾਨੀ ਕਰਦੇ ਹੋ ਤਾਂ ਵਚਨ ਦੇ ਅਕੋਰਡਿੰਗਲੀ ਤੁਸੀਂ ਆਪਣੀ ਪੈਦਾਵਾਰ ਦਾ ਹਿੱਸਾ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਓ, ਤੁਹਾਡੇ ਖੇਤਾਂ ਦੀ ਪੈਦਾਵਾਰ ਵਧੇਗੀ। ਔਰ ਤੁਸੀਂ ਦੇਖੋਗੇ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਓਗੇ, ਉਹ ਬਣੀਆਂ ਰਹਿਣਗੀਆਂ, ਸਗੋਂ ਵੱਧਦੀਆਂ ਜਾਣਗੀਆਂ। ਇੱਥੇ ਵੀ ਇਦਾਂ ਹੀ ਲਿਖਿਆ, ਤੁਸੀਂ ਆਪਣੇ ਘਰਾਣੇ ਨੂੰ ਕਹਿੰਦਾ ਮੇਰੇ ਕੋਲ ਲੈ ਕੇ ਆਓ। ਤੁਸੀਂ ਆਪਣੇ ਘਰਾਣੇ ਨੂੰ ਪਰਮੇਸ਼ਵਰ ਕੋਲ ਲੈ ਕੇ ਆਓ ਤਾਂ ਜੋ ਉਹਨਾਂ ਦੇ ਜੀਵਨ ਵਿੱਚ ਵੀ ਆਸ਼ੀਸ਼ ਆਵੇ। ਬਹੁਤ ਸਾਰੇ ਲੋਕ ਆ, ਉਹ ਕਹਿੰਦੇ ਜਿੰਨਾ ਕੰਮ ਮੈਂ ਕੀਤਾ ਆ ਨਾ, ਮੇਰੇ ਨਿਆਣੇ ਨਹੀਂ ਗਾਂਹ ਕਰਦੇ। ਕਹਿੰਦੇ ਮੇਰੀ ਐਮਐਲਏ ਨਾਲ ਬਣੀ, ਐਮਪੀ ਨਾਲ ਬਣੀ, ਮੇਰੀ ਇੱਥੇ ਦੇ ਅਫਸਰਾਂ ਨਾਲ ਬਣੀ ਆ, ਮੇਰੀ ਸਰਪੰਚਾਂ ਨਾਲ ਬਣੀ ਆ, ਆ ਮੇਰੇ ਨਿਆਣੇ ਆ, ਇਹਨਾਂ ਨੂੰ ਸਾਡੇ ਗੁਆਂਢੀ ਵੀ ਨਹੀਂ ਜਾਣਦੇ। ਉਹ ਪਰੇਸ਼ਾਨ ਆ। ਪਰ ਮੈਂ ਕਹਿੰਨੀ ਆ ਤੁਸੀਂ ਆਪਣੇ ਘਰਾਣੇ ਨੂੰ ਵੀ ਲੈ ਕੇ ਆਓ ਪਰਮੇਸ਼ਵਰ ਦੇ ਅੱਗੇ, ਪਰਮੇਸ਼ਵਰ ਉਹਨਾਂ ਨੂੰ ਵੀ ਉੱਚਾ ਚੱਕੇਗਾ। ਹਾਲੇਲੂਇਆ।